Welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਹੁਣੇ ਹੀ ਸਕੂਲ ਤੋਂ ਆਈ ਹਾਂ। ਟਾਈਮ ਹੋ ਰਿਹਾ ਹੈ 4, ਮਤਲਬ 5 ਮਿੰਟ ਪਹਿਲੇ ਹੀ ਆਈ ਹਾਂ 4 ਵਜੇ ਤੋਂ। ਬਾਹਰ ਠੰਡ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਮਤਲਬ ਤੁਸੀਂ ਇੱਕ ਕੱਪੜਾ ਪਾ ਲਓ, ਦੋ ਕੱਪੜਾ ਪਾ ਲਓ, ਤਿੰਨ ਕੱਪੜਾ ਪਾ ਲਓ, ਚਾਰ ਕੱਪੜੇ ਪਾ ਲਓ, ਕੋਈ ਚੱਕਰ ਨਹੀਂ, ਠੰਡ ਉਨੀ ਲੱਗਣੀ ਹੈ। ਇਸ ਕਰਕੇ ਨੱਕ ਵੀ ਵਗਦਾ ਪਿਆ। ਜਦੋਂ ਮੈਂ ਸਕੂਟੀ ਚਲਾ ਕੇ ਆਂਦੀ ਪਈ, ਐਂ ਲੱਗਦਾ ਵਾ ਜਿੱਦਾਂ ਕੋਈ ਬਰਫ਼ ਦਾ ਵੱਡਾ ਡੱਲਾ ਨਾ ਮੇਰੇ ਮੂੰਹ 'ਚ ਮਾਰਨ ਡਿਆ ਐਂ ਕਰਕੇ, ਇੰਨੀ ਜ਼ਿਆਦਾ ਠੰਡ ਸੀ। ਔਰ ਇੱਕ ਤਾਂ ਤੁਸੀਂ ਕੰਮ ਤੋਂ ਥੱਕੇ ਆਵੋ, ਔਰ ਦੂਸਰਾ ਠੰਡ ਬਹੁਤ ਹੈ, ਔਰ ਤੀਸਰਾ ਤੁਹਾਡੀ ਕੰਮ ਵਾਲੀ ਨਾ ਆਈ ਹੋਵੇ। ਗੁੱਸਾ ਇੰਨਾ ਚੜ੍ਹਦਾ ਪਿਆ ਨਾ ਮੈਨੂੰ ਇਸ ਟਾਈਮ, ਮੇਰੀ ਕੰਮ ਵਾਲੀ ਨਹੀਂ ਆਈ, ਉੱਪਰੋਂ ਠੰਡ ਇੰਨੀ ਹੈ। ਚਲੋ ਉਹਨੂੰ ਵੀ ਕੰਮ ਹੈ ਜਾਂ ਹੈਗਾ ਕੋਈ, ਚਲੋ ਭੋਗ ਵਗੈਰਾ 'ਚ ਜਾਣਾ ਸੀ ਉਹਨੇ, ਚਲੋ ਕੰਮ ਪੈ ਹੀ ਜਾਂਦਾ। ਪਰ ਮੈਨੂੰ ਮਤਲਬ ਉਹਦੇ ਤੇ ਗੁੱਸਾ ਨਹੀਂ ਚੜ੍ਹਨ ਡਿਆ, ਮੈਨੂੰ ਖੁਦ ਤੇ ਗੁੱਸਾ ਚੜ੍ਹਨ ਡਿਆ ਕਿ ਮੈਂ ਇੰਨੀ ਥੱਕੀ ਹੋਈ ਹਾਂ, ਠੰਡ ਬਹੁਤ ਜ਼ਿਆਦਾ ਹੈ। ਉੱਪਰੋਂ ਆਹ ਢੇਰ ਵੇਖੋ ਜਰਾ ਭਾਂਡਿਆਂ ਦਾ, ਆਹ ਵੇਖਿਆ ਤੁਸੀਂ? ਆਹ ਵੇਖੋ, ਆਹ ਹਾਲ ਈ ਮੇਰੀ ਰਸੋਈ ਦਾ। ਆਹ ਮੇਰੀ ਰਸੋਈ ਦਾ ਹਾਲ ਈ। ਤੇ ਹਲੇ ਸ਼ੁਕਰ ਹੈ ਕਿ ਮੇਰੇ ਸਰਦਾਰ ਜੀ ਨੇ ਥੋੜ੍ਹਾ ਬਹੁਤਾ ਡਸਟਿੰਗ ਵਗੈਰਾ ਕਰਤੀ ਹੈ ਤੇ ਇਹ ਥੋੜ੍ਹਾ ਵਿਹੜਾ ਵੂਹੜਾ ਸਾਫ਼ ਲੱਗਦਾ ਪਿਆ ਆ, ਨਹੀਂ ਤੇ ਇਹਦਾ ਵੀ ਬੇੜਾ ਗਰਕ ਸੀ। ਹੁਣ ਕੱਪੜੇ ਕੁਪੜੇ ਚੇਂਜ ਕਰਦੇ ਆਂ ਤੇ ਆਪਣਾ ਕੰਮ ਵਾਲੀ ਮੋਡ 'ਚ ਆਉਂਦੇ ਆਂ ਤੇ ਕੰਮ ਕਰਦੇ ਆਂ, ਹੋਰ ਕੀ ਕਰ ਸਕਦੇ ਆਂ? ਕਰਨਾ ਤੇ ਪੈਣਾ ਹੀ ਆ, ਤੁਹਾਨੂੰ ਵੀ ਪਤਾ ਕਰਨਾ ਹੀ ਪੈਣਾ, ਕੌਣ ਕਰੇਗਾ ਹੋਰ, ਮੈਂ ਜਾਂ ਮੇਰੀ ਕੰਮ ਵਾਲੀ, ਔਰ ਕੌਣ? ਗਾਇਸ, ਫਾਈਨਲੀ ਰਸੋਈ ਸਾਫ਼ ਹੋ ਗਈ ਹੈ ਪੂਰੇ 2 ਘੰਟੇ ਬਾਅਦ। 2 ਘੰਟੇ ਬਾਅਦ, ਮਤਲਬ ਚਲੋ 2 ਘੰਟੇ ਤੇ ਨਹੀਂ, ਅੱਧੇ ਘੰਟੇ ਬਾਅਦ ਰਸੋਈ ਸਾਫ਼ ਹੋਈ ਆ। ਤੁਸੀਂ ਮੰਨੋਗੇ, ਸਕੂਲੇ ਖਲੋ ਖਲੋ ਕੇ ਲੱਕ ਦੀ ਬੈਂਡ, ਉਸ ਤੋਂ ਬਾਅਦ ਘਰ ਆ ਕੇ ਖਲੋ ਖਲੋ ਕੇ ਲੱਕ ਦੀ ਬੈਂਡ ਵੱਜ ਗਈ ਬਹੁਤ ਬੁਰੇ ਤਰੀਕੇ ਨਾਲ।
ਬਹੁਤ ਜ਼ਿਆਦਾ ਭਾਂਡੇ ਸੀ। ਵੈਸੇ ਉਹਨੇ ਮੈਨੂੰ ਦੱਸਿਆ ਸੀ ਕਿ ਮੈਂ ਨਹੀਂ ਆਉਣਾ, ਬਟ ਮੈਨੂੰ ਚੇਤਾ ਭੁੱਲ ਗਿਆ। ਜੇ ਮੈਨੂੰ ਚੇਤਾ ਰਹਿੰਦਾ ਤਾਂ ਫਿਰ ਮੈਂ ਰਾਤ ਨੂੰ ਹੀ ਭਾਂਡੇ ਸਾਰੇ ਸਾਫ਼ ਕਰ ਦੇਣੇ ਸੀ। ਉੱਦਾਂ ਮੈਂ ਨਿਸ਼ਚਿੰਤ ਰਹਿੰਦੀ ਹਾਂ ਕਿ ਚਲੋ ਕੋਈ ਨਹੀਂ, ਭਾਂਡੇ ਨਹੀਂ ਮਾਂਜੇ ਤੇ ਕੱਲ੍ਹ ਨੂੰ ਆਪੇ ਕੰਮ ਵਾਲੀ ਆ ਕੇ ਮਾਂਜ ਦੇਗੀ। ਮੈਨੂੰ ਥੋੜ੍ਹੀ ਪਤਾ ਸੀ ਉਹਨੇ ਆਉਣਾ ਨਹੀਂ। ਹੁਣ ਥੋੜ੍ਹਾ ਮਨ ਸ਼ਾਂਤ ਕਰਨ ਵਾਸਤੇ ਜਾਂਦੇ ਹਾਂ ਸ਼ਹੀਦਾਂ ਸਾਹਿਬ। ਇਸ ਹਫ਼ਤੇ ਗਈ ਨਹੀਂ ਮੈਂ। ਸਰਦਾਰ ਜੀ ਬੱਚਿਆਂ ਨੂੰ ਟਿਊਸ਼ਨ ਛੱਡਣ ਗਏ ਆ, ਉਹ ਆਉਂਦੇ ਆ, ਫਿਰ ਸ਼ਹੀਦਾਂ ਸਾਹਿਬ ਜਾਂਦੇ ਹਾਂ, ਥੋੜ੍ਹਾ ਮਨ ਸ਼ਾਂਤ ਕਰਦੇ ਹਾਂ। ਗੁੱਸਾ ਬਹੁਤ ਚੜ੍ਹਦਾ ਮੈਨੂੰ, ਬਹੁਤ ਜ਼ਿਆਦਾ ਗੁੱਸਾ ਚੜ੍ਹਦਾ। ਮੈਂ ਆਪਣਾ ਗੁੱਸਾ ਬਾਬਾ ਜੀ ਘਰ ਜਾ ਕੇ ਸ਼ਾਂਤ ਕਰਦੀ। ਚਲੋ ਚਲੀਏ। ਗਾਇਸ, ਮੈਂ ਹੋ ਗਈ ਰੈਡੀ ਸ਼ਹੀਦਾਂ ਸਾਹਿਬ ਜਾਣ ਵਾਸਤੇ। ਚੇਂਜ ਨਹੀਂ ਕੀਤਾ ਮੈਂ, ਹੁਣ ਇੱਕ ਵਾਰੀ ਸ਼ਾਮ ਨੂੰ ਚੇਂਜ ਕਰਾਂਗੇ। ਮੈਂ ਉਹੀ ਪਾ ਕੇ ਚੱਲੀ ਹਾਂ ਸ਼ਹੀਦਾਂ ਸਾਹਿਬ, ਠੰਡ ਬਹੁਤ ਹੈ। ਚਲੋ ਚਲੀਏ ਸ਼ਹੀਦਾਂ ਸਾਹਿਬ। ਕਿੱਥੇ ਰੁਕੇ ਸੀ ਤੁਸੀਂ?
ਤੂੰ ਥੋੜ੍ਹੀ ਦੇਰ ਫੋਨ ਨਾ ਕਰਦੀ, ਮੈਂ ਘਰ ਪਹੁੰਚਿਆ ਹੁਣ।
ਕਿਉਂ?
ਬਸ ਕੋਈ ਕੰਮ ਸੀ ਮੈਨੂੰ ਕੋਈ।
ਤੂੰ ਹੀ ਕਿਉਂ ਉਤਾਰਤੇ ਆ?
ਬਸ ਫਿਰ ਤੂੰ ਉਤਾਰ ਤੇ, ਮੈਂ ਵੀ ਉਤਾਰ ਤੇ।
ਗਾਇਜ਼, ਆਪਾਂ ਸ਼ਹੀਦਾਂ ਸਾਹਿਬ ਤੋਂ ਵਾਪਸ ਆ ਗਏ ਆ। ਹੁਣ ਚੱਲੇ ਆ ਘਰ ਨੂੰ ਵਾਪਸ। ਤੇ
ਰਾਹ 'ਚ ਇੱਕ ਜਗ੍ਹਾ ਜਿਹੜੀ ਉੱਥੇ ਰੁਕਣਾ।
ਕਿੱਥੇ? ਕਿੱਥੇ ਫਿਰ ਵੀ? ਹਾਲਗੇਟ?
ਇੱਧਰੋਂ ਹਾਲਗੇਟ ਪੈਂਦਾ ਹੈ।
ਤੇ ਫਿਰ ਕਿੱਥੇ ਰੁਕਣਾ?
ਉਹ ਵੀ ਜਿਹੜੇ ਸਪੀਕਰ ਵਾਲੇ ਕੋਲ ਰੁਕੇ ਹਾਂ।
ਉਹ ਨਹੀਂ, ਉਹਦੇ ਕੋਲ ਨਹੀਂ ਸਪੀਕਰ ਸਹੀ ਲੱਗੇ ਮੈਨੂੰ।
ਉਹਨੇ ਹੁਣ ਮੰਗਾਏ ਆ ਵੱਧ, ਮੈਂ ਉੱਚੇ ਮੰਗਾਏ ਆ ਉਹਦੇ ਕੋਲ 10-12 ਇੰਚੀ ਦੇ। ਅੱਜ ਲੈ ਕੇ ਆਊਗਾ ਉਹ ਜੇ ਵੇਖਣਾ।
ਫੋਨ ਕੀਤਾ ਉਹਨੇ?
ਆਹੋ, ਫੋਨ ਸਵੇਰੇ ਸਵੇਰ ਦਾ ਫੋਨ ਕਰਦਾ ਮੈਨੂੰ ਤੇ। ਮੈਂ ਨਹੀਂ ਚੁੱਕਿਆ, ਬੰਦ ਰਿਹਾ। ਕੱਲ ਮੈਨੂੰ ਬੁਲਾ ਕੇ ਤੇ ਭਾਈ ਹਲੇ ਲਿਆਂਦੇ ਨਹੀਂ ਹੈਗੇ।
ਕੱਲ ਗਏ ਤੁਸੀਂ?
ਆਹੋ, ਮੈਂ ਤਾਂ ਹੈਪੀ ਗਏ ਹਾਂ, ਮੇਰਾ ਤਾਂ ਪਹਿਲਾਂ ਮਨ ਨਹੀਂ ਕੀਤਾ ਬਾਅਦ ਚੋਂ। ਆਹੋ, ਮੈਂ ਚੱਲ ਸ਼ੁਕਰ ਹੋ ਵੀ ਹੋਣਾ, ਨਹੀਂ ਤਾਂ ਮੇਰਾ ਇਰਾਦਾ ਸੀ ਹਾਲਗੜ੍ਹ ਬਿੱਟੂ ਕੋਲ ਜਾਣ ਦਾ ਸੀ।
ਨਹੀਂ, ਤੁਸੀਂ ਸਪੀਕਰ ਲੈਣੇ ਹੀ ਲੈਣੇ ਹੁਣ।
ਬਸ ਅੜੀ ਪਈ ਗਰਾਰੀ ਹੁਣ ਤੱਕ।
ਗਰਾਰੀ ਅੜੀ ਪਈ ਹੈ। ਇੱਕ ਤੇ ਗਰਾਰੀ ਬੜੀ ਮਾੜੀ ਚੀਜ਼ ਹੈ, ਹੈਨਾ?
ਇਹ ਗੱਲ ਹੈ, ਪੰਜਾਬੀਆਂ ਦੀ ਇਹ ਤਾਂ ਮਾੜੀ ਚੀਜ਼ ਹੈ ਗਰਾਰੀ।
Connected.
Guys, finally ਸਾਲ ਬਾਅਦ।
ਸਾਲ ਬਾਅਦ।
ਫਾਈਨਲੀ ਸਾਲ ਬਾਅਦ ਆਪਾਂ ਘਰ ਪਹੁੰਚਣ ਲੱਗੇ ਆ।
ਸਾਲ ਬਾਅਦ।
ਹਲੇ ਵੀ ਮਤਲਬ 5-10 ਮਿੰਟ ਲੱਗਣੇ ਪਹੁੰਚਣ ਚ, ਦੁੱਧ ਲੈਣਾ ਹਲੇ। ਸਾਲ ਬਾਅਦ, ਤੁਸੀਂ ਮੰਨੋਗੇ, ਸ਼ਹੀਦਾਂ ਵਾਲੇ ਤੋਂ ਘਰ ਜਾਣ ਨੂੰ ਸਾਲ ਲੱਗ ਗਿਆ। ਇਹਨਾਂ ਦੇ ਸਪੀਕਰਾਂ ਦੇ ਚੱਕਰ ਨਾਲ ਇੰਨਾ ਮੇਰੀ ਲੱਤਾਂ ਦਰਦ ਹੁੰਦੀਆਂ, ਕੋਈ ਹੱਦ ਨਹੀਂ। ਪਰ ਇਹਨਾਂ ਨੇ ਵੀ ਸਪੀਕਰ ਲੈ ਕੇ ਹੀ ਮੰਨੇ। ਉਸ ਦਿਨ ਦੀ ਗਰਾਰੀ ਅੜੀ, ਨਹੀਂ ਜੀ ਮੈਂ ਸਪੀਕਰ ਲੈਣਾ, ਸਪੀਕਰ ਲੈਣਾ, ਮੈਂ ਲੈਣਾ ਹੀ ਲੈਣਾ। ਸਪੀਕਰ ਦੀ ਵੈਸੇ ਮੇਨ ਲੋੜ ਲੋਹੜੀ 'ਚ ਹੀ।
ਚਲੋ ਕੋਈ ਗੱਲ ਨਹੀਂ।
ਹਾਂ, ਗਰਾਰੀ ਅੜੀ ਹੀ ਤੇ ਉਹ ਲੈ ਕੇ ਹੀ ਆਏ ਆ। ਹੁਣ ਸਪੀਕਰ ਆਪਾਂ ਲੈ ਆਏ ਆ ਤੇ ਸਪੀਕਰ ਆਪਾਂ ਡਿੱਕੀ 'ਚ ਰੱਖਿਆ, ਤੁਹਾਨੂੰ ਘਰ ਜਾ ਕੇ ਵਿਖਾਵਾਂਗੇ। ਨਾਲ ਉਹਨਾਂ ਨੇ ਸਾਨੂੰ <laughs> ਕੈਟਲ ਵੀ ਗਿਫਟ ਦਿੱਤੀ ਹੈ।
ਜਿੱਥੇ ਤੇਰੀ ਗਰਾਰੀ
ਮੈਨੂੰ ਨਾ, ਮੈਂ ਨਾ ਉਹਨਾਂ ਨੂੰ ਬਾਰ-ਬਾਰ ਕੈਟਲ ਦਾ ਪ੍ਰਾਈਸ ਪੁੱਛੀ ਜਾਂਦੀ। ਮੈਂ ਕਿਹਾ, "ਭਾਜੀ, ਇਹ ਕੈਟਲ ਕਿੰਨੇ ਦੀ ਹੈ, ਕੈਟਲ ਕਿੰਨੇ ਦੀ ਹੈ?" ਮੈਂ ਕਿਹਾ, "ਸਾਡੀ ਕੈਟਲ ਖਰਾਬ ਹੋਈ ਆ, ਆਪਾਂ ਲੈਣੀ ਪਾਣੀ ਗਰਮ ਕਰਨ ਵਾਲੀ ਕੈਟਲ।" ਉਹਨੇ ਵਿਚਾਰੇ ਨੇ ਜਾਂਦੇ ਜਾਂਦੇ ਲਾਸਟ ਸਾਨੂੰ ਕੈਟਲ ਹੀ ਗਿਫਟ ਕਰਤੀ। ਚਲੋ, ਕੁਛ ਤੇ ਫਾਇਦਾ ਹੋਇਆ ਇੰਨੀ ਦੇਰ ਬਹਿਣ ਦਾ, ਸਾਲ ਬਹਿਣ ਦਾ।
ਸਾਲ ਬਹਿਣ ਦਾ।
ਆਹੋ, ਸਾਲ ਹੀ ਹੋ ਗਿਆ ਕਿ ਮੇਰੇ ਵਾਸਤੇ ਤਾਂ ਸਾਲ ਹੀ ਹੈ। 1.5 ਘੰਟਾ ਮੈਂ ਬੈਠੀ ਦੀ ਉੱਥੇ, ਮੇਰੀ ਲੱਤਾਂ ਪੀੜ ਹੋਣ ਡੀਆਂ। ਪਰ ਇਹ ਹੈ ਕਿ ਮੈਨੂੰ ਹੁਣ ਕੈਟਲ ਮਿਲ ਗਈ, ਮੇਰੀ ਲੱਤਾਂ ਪੀੜ ਸਾਰੀ ਸਹੀ ਹੋ ਗਈ ਹੈ।
ਘੂਸ ਘੂਸ।
ਮੈਂ ਫਿਲਮ ਵੇਖਦਾ, ਪੂਰੀ ਵੇਖ ਕੇ ਸੌਂਦਾ ਮੈਂ।